ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਚੁੰਨੀ ਤੇ ਲੈਸ ਕਿੱਦਾਂ ਲਗਾਉਣੀ ਆ। ਇਹ ਵੀਡੀਓ ਮੇਰੀ ਉਹਨਾਂ ਭੈਣਾਂ ਵਾਸਤੇ ਹੈ ਜਿਹੜੇ ਆਪਣੇ ਸੂਟ ਘਰੇ ਆਪ ਹੀ ਬਣਾਉਂਦੀਆਂ ਨੇ। ਕਈ ਵਾਰੀ ਆਪਾਂ ਨੂੰ ਲੈਸ ਸਹੀ ਲਗਾਉਣ ਦਾ ਤਰੀਕਾ ਨਹੀਂ ਪਤਾ ਹੁੰਦਾ, ਆਪਾਂ ਇੱਦਾਂ ਸਿੱਧਾ ਹੀ ਚੁੰਨੀ ਦੇ ਉੱਪਰ ਰੱਖ ਕੇ ਲੈਸ ਲਗਾ ਲੈਂਦੇ ਆ, ਉਹਦੇ ਨਾਲ ਉਹਦੀ ਫਿਨਿਸ਼ਿੰਗ ਆ ਜਿਹੜੀ ਵਧੀਆ ਨਹੀਂ ਆਉਂਦੀ ਹੈਗੀ ਤੇ ਲੈਸ ਓਨੀ ਸੋਹਣੀ ਨਹੀਂ ਲੱਗਦੀ ਹੈਗੀ। ਆਪਾਂ ਇੱਦਾਂ ਪੁੱਠੇ ਪਾਸੇ, ਚੁੰਨੀ ਦੇ ਪੁੱਠੇ ਪਾਸੇ ਲੈਸ ਨੂੰ ਸਿੱਧਾ ਰੱਖਾਂਗੇ। ਹਾਂਜੀ, ਜਿਹੜੀ ਇਹ ਲੈਸ ਦੀ ਡਿਜ਼ਾਈਨਿੰਗ ਆ ਉਹਨੂੰ ਆਪਾਂ ਅੰਦਰਲੇ ਪਾਸੇ ਕਰਾਂਗੇ ਤੇ ਜਿਹੜਾ ਸਿੱਧਾ ਵਾਲਾ ਪਾਸਾ ਆ ਇਹ ਬਾਹਰ ਵਾਲੀ ਸਾਈਡ ਨੂੰ ਕਰਾਂਗੇ। ਇਸ ਤਰੀਕੇ ਨਾਲ ਇੱਦਾਂ ਆਪਾਂ ਇਹਦੇ ਤੇ ਸਿਲਾਈ ਲਾਵਾਂਗੇ। ਹਾਂਜੀ, ਇੱਥੋਂ ਆਪਾਂ ਚੁੰਨੀ ਦੇ ਕਾਰਨਰ ਤੋਂ ਇਹਨੂੰ ਇੱਦਾਂ ਗੁਲਾਈ ਜਿਹੀ ਦੇ ਕੇ ਹੀ ਸਿਲਾਈ ਲਾ ਦਿਆਂਗੇ। ਲੈਸ ਬਰੀਕ ਆ, ਇਸ ਲਈ ਆਪਾਂ ਇਹਦਾ ਕਾਰਨਰ ਜਿਹਾ ਨਹੀਂ ਬਣਾਵਾਂਗੇ। ਇਸ ਤਰੀਕੇ ਨਾਲ ਗੁਲਾਈ ਦੇ ਕੇ ਹੀ ਸਿਲਾਈ ਲਾ ਦਾਂਗੇ। ਲੈਸ ਤੇ ਚੁੰਨੀ ਨੂੰ ਆਪਾਂ ਇੱਦਾਂ ਢਿੱਲਾ ਹੱਥ ਰੱਖ ਕੇ ਹੀ ਸਿਲਾਈ ਲਗਾਵਾਂਗੇ, ਨਹੀਂ ਤਾਂ ਲੈਸ ਵਿੱਚ ਵਲ ਪੈ ਜਾਣਗੇ ਜੇ ਆਪਾਂ ਚੁੰਨੀ ਨੂੰ ਜ਼ਿਆਦਾ ਖਿੱਚ ਕੇ ਸਿਲਾਈ ਲਗਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਥੋਂ ਫੋਲਡ ਕਰ ਦਾਂਗੇ। ਇੱਦਾਂ ਫਿਰ ਇਹਨੂੰ ਆਪਾਂ ਸਿੱਧਾ ਕਰ ਦਾਂਗੇ। ਇੱਕ ਸਿਲਾਈ ਇਹਦੇ ਉੱਪਰ ਇੱਦਾਂ ਸਿੱਧੇ ਪਾਸੇ ਲਗਾਵਾਂਗੇ। ਇਸ ਤਰੀਕੇ ਨਾਲ ਆ ਜਾਵੇਗੀ ਆਪਣੀ ਲੈਸ।